ਸ਼ਲੋਕ ਨਾਗੀ। ਜੇ ਆਗੇ ਸੁਖ ਲੋੜੀਐ, ਨੈਣ ਹਰੀ ਸੰਗ ਜੋੜੀਏ। ਐਸੇ ਕਰਮ ਕਰਨ ਤੋਂ ਡਰੀਐ, ਜਿਸ ਕੀਤੇ ਜੁਰਮਾਨੇ ਭਰੀਐ। ਰੇ ਨਰ ਵਿਸਰ ਨਹੀਂ ਕਰਤਾਰ, ਸੋਈ ਮਨਸਾ ਪੂਰਨ ਹਾਰ। ਰਾਮ ਨਾਮ ਹੈ ਰਤੜਾ ਰੰਗ ਰੇ, ਜਿਸ ਕੇ ਪਾਸ ਪੜੇ ਨਾ ਭੰਗ। ਰਾਮ ਨਾਮ ਤੇਰਾ ਦਿਲਦਾਰ ਰੇ ਨਰ ਕਰ ਉਸ ਨਾਲ ਪਿਆਰ। ਸਵਾਸ ਸਵਾਸ ਗੁਣ ਹਰ ਦੇ ਗਾਏ, ਉਸ ਮਿਲਨੇ ਕਾਰਾ। ਕਰਮ ਨਕਾਰੇ ਛੱਡ ਦੇ ਬੰਦੇ, ਨਰਕ ਦਗਾਵਨ ਕੂੜੇ ਧੰਦੇ। ਸੁਤਾ ਪਿਆ ਦੀਵਾਨੇ ਜਾਗ, ਸ਼ਰਨ ਰਾਮ ਨਾਮ ਕੀ ਭਾਗ। ਗੁਰ ਕਾ ਨਾਮ ਸਿਮਰ ਬਣਜਾਰੇ, ਛੱਡ ਦੇ ਕਰਨੇ ਕਰਮ ਨਕਾਰੇ। ਗਿਆਨ ਨਾਥ ਗੁਰੂ ਸਭ ਕਾ ਬਾਪ, ਸਦਾ ਸਦਾ ਕਰੇ ਉਸ ਕਾ ਜਾਪ। ਸ਼ਲੋਕ। ਸਰਸਾ ਨਦੀ ਰਤਨ ਫਿਰ ਪਤਾਏ ਕੀ ਬਣੀ, ਜਬ ਚਿੜੀਆ ਚੁਗ ਗਈ ਖੇਤ। ਗੁਰ ਕਾ ਨਾਮ ਵਿਸਾਰ ਕੇ ਮੰਨੇ ਭੂਤ ਪਰੇਤ। ਭੂਤ ਪਜਾਰੇ ਦੇਂਦਿਆ ਦਾਨ ਪੈ ਵਿੱਚ ਰੇਤ, ਮੰਦੜੀ ਕੋਟੋ ਸਾਰ ਲੈ ਚੰਗਾ ਕਰਮ ਨਾ ਕੇਤ। ਲੱਖ ਕਰਾਈਆਂ ਚੋਰੀਆਂ ਦੇ ਦੇ ਚੋਰਾ ਭੇਤ, ਧਰਮ ਕਰਮ ਕੀ ਕਾਰ ਕਰ ਏਕ ਹਰੀ ਕੋ ਚੇਤ। ਗਿਆਨ ਨਾਥ ਉਪਦੇਸ਼ ਦਾ ਸਰਬ ਕਲਾ ਵਿੱਚ ਏਕ, ਗੁਰੂ ਵਾਲਮੀਕ ਨਿਰੰਕਾਰ ਹੈ ਰੂਪ ਅਨੇਕ ਅਨੇਕ। ਚੰਗਾ ਕਰਮ ਲੰਘਾਵਦਾ ਭਵਜਲ ਸਾਗਰ ਪਾਰ, ਮੰਦੜਾ ਕਰਮ ਨਾ ਤਾਰਦਾ ਡੂਬੇ ਵਿੱਚ ਮਈ ਧਾਰ। ਮਿਠੜੇ ਸੁਖਨ ਬਲਾਸ ਕਰ, ਕੌੜਾ ਮੂਲ ਨਾ ਬੋਲ। ਕਾਗਾ ਵਿਖ ਕਲਾਰਦਾ ਅੰਮ੍ਰਿਤ ਡੋਲੇ ਕੋਲ। ਨਾ ਕਰ ਚੋਰਾ ਚੋਰੀਆਂ ਦੇਖ ਰਿਆ ਭਗਵੰਤ। ਲੇਖਾ ਤੈਥੋਂ ਮੰਗਣਾ ਜਬਰਾਈਲ ਕੁਟੰਤ।
ਜਿਸ ਤੇਰਾ ਤਨ ਸਾਜਿਆ ਕੁਸ ਦਾ ਨਾਮ ਧਿਆ, ਲੇਖਾ ਪੈਂਦਾ ਤਾਰਨਾ ਜਾ ਕੇ ਵਿੱਚ ਦਰਗਾਹ। ਗਿਆਨ ਨਾਥ ਜਨ ਸੋ ਤਰੈ ਜਿਸ ਕਾ ਹਿਰਦਾ ਸਾਫ। ਗੁਰੂ ਵਾਲਮੀਕ ਦਾ ਸਿਮਰਨਾ ਤੋ ਦੇਵੀ ਸਾ ਪਾਪ। ਧਰਮੀ ਦਾ ਘਰ ਸਵਰਗ ਹੈ, ਪਾਪੀ ਨਰਕ ਨਿਵਾਸ। ਸੋਈ ਭਗਤ ਪੁਨੀਤੈ ਜੋ ਸਤਿਗੁਰ ਕਾ ਦਾਸ। ਸੁਪਨੇ ਵੀ ਸੁਖ ਨਾ ਮਿਲੈ ਜੇ ਹਰਿ ਵਿਸਰ ਗਿਆ। ਹੰਸ ਬਣੇ ਕਵੀ ਨਹੀਂ ਕਾਗਾ ਜਨਮ ਪਿਆ। ਏਕ ਏਕ ਕੈ ਸਰਬ ਕੋ ਦੂਸਰ ਮਨੋ ਵਸਾਰ, ਊਚ ਨੀਚ ਕੋਈ ਨਹੀਂ ਸਭੇ ਗੁਨਹਾਰ। ਗਿਆਨ ਸਹਾਰਾ ਸਰਬ ਕਾ ਏਕੋ ਸਤ ਕਰਤਾਰ। ਸੱਚੇ ਪੁਰਸ਼ ਅਕਾਲ ਕੇ ਕਦੇ ਨਾ ਹੋਣੀ ਹਾਰ, ਕੋਟੀ ਕਰਮ ਕਮਾਣਿਆ ਜਮਦਰ ਪੈਂਦੀ ਮਾਰ। ਮਿਰਗ ਅੰਗੂਰੀ ਖਾਂਦਿਆ ਪੜਤ ਜਮਾਂ ਦੀ ਫਾਸ, ਖਤਰਾ ਕਹਾਂ ਜਹਾਨ ਮੈਂ ਜੇ ਸੱਚ ਹੋਵੈ ਪਾਸ। ਸੌਦਾ ਕਟ ਤਲੇਂਦਿਆ ਪਰਨੇ ਪੈਣ ਗੁਦਾਮ। ਜਿਤਨੇ ਜੀਵ ਜਹਾਨ ਮੈਂ ਸਭ ਕੋ ਜਾਣੇ ਰਾਮ। ਗਿਆਨ ਸੱਚਾ ਉਪਦੇਸ਼ੈ ਕਰ ਇਸ ਨਾਲ ਪਿਆਰ। ਭਵਜਲ ਸੌਖਾ ਲੰਘਣਾ ਅੰਤ ਸਮੇਂ ਦੀ ਵਾਰ। ਸ਼ਲੋਕ ਪਿਰਗੁ ਜੀ ਕੇ। ਮੂੜੇ ਪਾਪ ਕਮਾਵਣੇ ਧਰਮੀ ਭਗਤ ਮਹਾਨ, ਅੱਗੇ ਮਿਲ ਕਚੌਰੀਆਂ ਜਿਨ ਕੀਤੇ ਪੁੰਨ ਦਾਨ। ਦਾਨੀ ਕੋ ਬਲ ਚੌਗਣਾ ਮਿਲਦਾ ਹਰ ਕੇ ਦੁਆਰ, ਦਾਨ ਕਰੇ ਬਿਨ ਮਾਨਸਾ ਖਾਣੇ ਪੈਣ ਅੰਗਾਰ। ਨਰਕੀ ਬੈਠੇ ਝੂਰਦੇ ਜੋ ਕੁਦਰਤ ਕੇ ਚੋਰ, ਉਸ ਕਾ ਨਾਮ ਨਹੀਂ ਚੇਤਿਆ ਜਿਸ ਮਾਲਕ ਹੱਥ ਡੋਰ। ਮਿਥਿਆ ਏ ਸੰਸਾਰ ਹੈ ਮਿਥਿਆ ਸਭ ਸਨਮਾਨ, ਮਿਥਿਆ ਰਾਜ ਵਜ਼ੀਰੀਆਂ ਸੱਚਾ ਇੱਕ ਭਗਵਾਨ। ਗਿਆਨ ਰਤੀ ਹਰਿ ਨਾਮ ਕੀ ਕਰੇ ਭਵਜਲੋਂ ਪਾਰ। ਤੋਲਾ ਪਾਪ ਅਪਰਾਧ ਦਾ ਡੋਬੇ ਵਿੱਚ ਮਈ ਧਾਰ। ਭਗਤੀ ਬਿਰਛ ਅੰਗੂਰ ਹੈ ਖੋਟੇ ਕਰਮ ਕੰਡਾਸ।
ਅੰਮ੍ਰਿਤ ਪਾਨ ਗੁਰ ਕਾ ਕਾਟਾ ਕਰਤ ਨਿਰਾਸ। ਸੋ ਜੋਗੀ ਸਤਵੰਤ ਹੈ ਜੋ ਇਕ ਕਰੇ ਚੀਤ, ਮੰਦੜੇ ਕਰਮ ਵਿਸਾਰ ਕੇ ਹਰਿ ਸੰਗ ਕਰੇ ਪ੍ਰੀਤ। ਨੈਣ ਮਿਲਾਵੈ ਰਾਮ ਸੇ ਹੱਥੀ ਕਾਰ ਕਮਾਈ, ਦਸਵਾਂ ਹਿੱਸਾ ਰੱਬ ਤੇ ਸ਼ਰਧਾ ਨਾਲ ਲਗਾਏ। ਨਫ਼ਰਤ ਘਿਰਨਾ ਮਤ ਕਰੈ, ਸਭ ਕੋ ਆਖੈ ਏਕ, ਊਚ ਨੀਚ ਪਰ ਖੇਲਣਾ ਮਨਮੁਖਾਂ ਦੀ ਮੀਤ। ਮਤ ਨਫ਼ਰਤ ਘਿਰਨਾ ਮਤ ਕਰੈ, ਸਭ ਕੋ ਆਖੇ ਮੀਤ। ਊਚ ਨੀਚ ਪਰ ਖੇਲਣਾ ਮਨਮੁਖਾਂ ਦੀ ਰੀਤ। ਉਤਪਤ ਏਕ ਗੋਪਾਲ ਕੇ ਏਕੋ ਹੀ ਸਭ ਦੀ ਜਾਤ। ਜਿਤਨੇ ਜੀਵ ਜਹਾਨ ਮੈਂ ਹਰ ਕੀ ਏਕ ਜਮਾਤ। ਨਰ ਮਾਟੀ ਕਾ ਪੁਤਲਾ ਮੈਂ ਮੈਂ ਕਰਤ ਹਮੇਸ਼, ਤੂੰ ਤੂੰ ਨਹੀਂ ਗਾਉਂਦਾ ਜੇ ਕੜ ਮਿਟੇ ਕਲੇਸ਼। ਲਾਲ ਗੁਰੂ ਕਾ ਨਾਮੈ ਜਾਣੇ ਗੁਰ ਕਾ ਦਾਸ, ਮਨ ਚੋਲਾ ਕੀਮਤੀ ਨਾਮੇ ਬਾਝ ਨਰਾਸ। ਅੰਮ੍ਰਿਤ ਸਰ ਹਰ ਨਾਮ ਹੈ, ਨਾਮ ਜਪੰਦੜੇ ਚਾਖ। ਵਿਸਰ ਨਾ ਜਾਏ ਹਰ ਹਰੈ, ਮਨ ਮੇ ਉਸਕੋ ਰਾਖ। ਗਿਆਨ ਕਮਾਈ ਕੂੜ ਦੀ ਹੁੰਦੀ ਕੂਣ ਸਮਾਨ, ਦਸਾਂ ਨਵਾਂ ਦੀ ਪੂਸਰੀ ਜਾਣੋ ਅੰਮ੍ਰਿਤ ਪਾਣ। ਜੰਗਲ ਬੀਆਬਾਨ ਮੇ ਪਿਰਗੁ ਮੰਗਲ ਚਾਰ, ਰੇ ਮਨ ਤੂੰ ਤੂੰ ਆਖੀਐ ਮੈਂ ਮੈਂ ਮਨੋ ਵਸਾਰ। ਮੈਂ ਮੈਂ ਧੀਰ ਗੁਰੂ ਗੈ, ਤੂੰ ਤੂੰ ਪਿਆ ਅਰੋਗ, ਤੂੰ ਤੂੰ ਦਾਰੂ ਨਾਮ ਦਾ ਕਟੇ ਸੋਗ ਅਜੋਗ। ਮੈਂ ਮੈਂ ਮਾਨਸ ਜਨਮ ਕੋ ਮਮਤਾ ਭਰਿਆ ਦਾਗ। ਮੈਂ ਮੈਂ ਮਨੋ ਵਿਸਾਰ ਕੇ ਹੰਸ ਬਣੇ ਤਬ ਕਾਗ। ਏ ਵਖਿਆਨਾ ਧਰਮ ਹੈ ਗਾ ਤੋਈ ਦੁਈ ਗੀਤ, ਮੈਂ ਮੈਂ ਕਹਿਣਾ ਛੋੜ ਦੇ ਜੇ ਮਿਲਣਾ ਜਗਜੀਤ। ਗਿਆਨ ਨਾਥ ਗੁਰੂ ਰੰਗਲਾ ਮਤ ਉਸ ਮਨੋ ਵਸਾਰ, ਲੇਖਾ ਦੇਣਾ ਨਾ ਪੜੈ ਧਰਮ ਰਾਜ ਕੇ ਦਵਾਰ। ਹਰ ਕਰ ਜਾਤ ਨ ਪਾਤ ਹੈ ਏਕੋ ਰੂਪ ਨਰੋਲ।
ਸਭ ਸਿਰ ਸਤਿਗੁਰੂ ਏਕ ਹੈ, ਪਿਰਗੁ ਬਚਨ ਅਮੋਲ। ਜੈਸਾ ਜੈਸਾ ਕਰਮ ਹੈ, ਤੈਸੀ ਤੈਸੀ ਦਾਤ। ਜੀਵ ਜੰਤ ਸੰਸਾਰ ਮੈਂ ਹਰ ਕੀ ਏਕ ਜਮਾਤ। ਏਕ ਨਜ਼ਰ ਕਰ ਦੇਖਦਾ ਸੱਚਾ ਪਰਵਰਦਗਾਰ, ਗਿਆਨ ਨਾਥ ਕਰ ਹਰਿ ਇਕ ਮਨ ਹੋਤ ਪਿਆਰ। ਕੁਦਰਤ ਕਾ ਰਾਣੀ ਗੁਰੂ ਕੀ ਸਭਨਾ ਤੋਂ ਬਲਵਾਨ, ਝੁਕ ਜਾਵੇ ਦਰ ਉਸ ਦੇ ਵੱਡੇ ਵੱਡੇ ਸੁਲਤਾਨ। ਜੀਵ ਜੰਤ ਸਾ ਬਾਜੀਆਂ ਢਾਏ ਖੜੇ ਅਨੇਕ। ਕੰਗਲਾ ਹੋ ਜਾ ਪਾਤਸ਼ਾਹ ਸਭ ਕੋ ਜਾਣੇ ਏਕ। ਸੱਚਖੰਡ ਤਾਨ ਸੁਹਾਵਣਾ ਸਤਿਗੁਰੂ ਜੀ ਕਾ ਦੇਸ਼, ਪਰਦੇ ਗੁਰ ਕੀ ਹਾਜ਼ਰੀ ਗੁਰਮੁਖ ਤੇ ਦਰਵੇਸ਼। ਕਲਾ ਜਗਾਈ ਉਸ ਦੀ ਰੋਕ ਨ ਸਕੈ ਕੋਈ, ਪਾਵੇ ਜਿਵੇਂ ਅਕਾਲ ਕੀ ਐਸੀ ਫਿਰ ਹੋਈ। ਗਿਆਨ ਗੁਰੂ ਕਾ ਸਿਮਰਨਾ ਕਟੇ ਜਮ ਦੀ ਫਾਸ। ਜੋ ਵੇ ਭਗਵੰਤ ਕੇ ਚਰਨ ਕਮਲ ਕਾ ਦਾਸ। ਨਾ ਕੋਈ ਊਚ ਨਾ ਨੀਚ ਹੈ, ਨਾ ਕੋਈ ਛੂਤ ਨਾ ਛਾਤ। ਕਿਉ ਕਰ ਫਰਕ ਪਛਾਣੀਐ ਕਰੇ ਬਿਰਛ ਕੇ ਪਾਤ। ਰਾਮ ਨਾਮ ਬਿਨੁ ਰਹੀ ਮੁਕਤੀ ਰੇ ਨਰ ਟੋਰ। ਰੱਬ ਭਗਤਾਂ ਨੂੰ ਲੋੜਦਾ ਮਿਰਤਕ ਜੈਸੇ ਗੌਰ। ਜੀਵ ਜੰਤ ਸੰਸਾਰ ਮੈਂ ਏਕ ਬ੍ਰਹਮ ਕੇ ਨਾਥ, ਮਿਲ ਸਕਦੀ ਕਵੀ ਨਹੀਂ ਦਿਨ ਸਾਥੀ ਕੋ ਰਾਤ। ਚਕਵਾ ਮਿਲੇ ਸਵੇਰ ਕੋ ਆਪਣੀ ਚਕਵੀ ਨਾਲ, ਭਗਤ ਮਿਲੇ ਭਗਵੰਤ ਕੋ ਭਗਤਾਂ ਨਾਲ ਗੋਪਾਲ। ਚੰਦ ਚਕੋਰਾ ਜਿ ਤਰਾ ਕਰ ਗੁਰੂ ਨਾਲ ਪ੍ਰੀਤ, ਹਾਰ ਕਦੇ ਨਾ ਹੋਵੰਦੀ ਸਦਾ ਰਹੇ ਜਗਜੀਤ। ਨਾ ਬਰਾ ਨਾ ਰੱਬ ਮਿਲੇ ਉਜਾੜ ਮੇ, ਮੰਦਰ ਨਹੀਂ ਮਸੀਤ। ਰੱਬ ਮਿਲੇ ਤਿਨ ਗਿਆਨ ਨਾਥ, ਸਾਫ ਜਿਨਾ ਕੀ ਨੀਤ। ਰੇ ਨਰ ਮੂਰਖ ਜਾਣੀਐ ਏਕੋ ਰੂਪ ਸੰਸਾਰ, ਏਕ ਮਿੱਟੀ ਕੇ ਪੁਤਲ ਏਕੋ ਸਿਰਜਨਹਾਰ। ਉੱਚਾ ਨੀਵਾ ਕੋ ਨਹੀਂ ਸਭੈ ਏਕ ਸਮਾਨ, ਜੋ ਸਿਮਰੇ ਭਗਵੰਤ ਕੋ ਸੋ ਆਗੈ ਪਰਵਾਣ। ਨਬਰਤ ਕਿਰਨਾ ਪਾਪ ਹੈ ਨਰਕਪੁਰੀ ਵਿੱਚ ਵਾਸ।
ਏਕੋ ਜਾਣੈ ਸਰਬ ਕੋ ਜੋ ਸਤਿਗੁਰ ਕਾ ਦਾਸ। ਸਭਨਾ ਦੀ ਸੁਖ ਲੋੜੀਐ ਤਾਂ ਆਪਣੇ ਸੁਖ ਹੋਏ, ਉੱਚਾ ਏਕ ਅਕਾਲ ਹੈ ਦੂਜਾ ਔਰ ਨਾ ਕੋਏ। ਜਿਤਨੇ ਜੀਵ ਜਹਾਨ ਮੈਂ ਸਭੇ ਪੈਣ ਪਰਾਏ, ਏਕੇ ਦਰ ਤੋਂ ਆਵੰਦੇ ਏਕੇ ਦਰ ਪਰ ਜਾਏ। ਲੇਖਾ ਪੈਂਦਾ ਤਾਰਨਾ ਮਾਫ ਨਾ ਹੋਤ ਕਸੂਰ, ਪਾਪੀ ਪਾਪ ਕਮਾਵਣੇ ਰਹੇ ਨਰਕ ਵਿੱਚ ਝੂਰ। ਆਖਣ ਜਬਰਾਈਲ ਨੂੰ ਮਾਫ ਕਰੋ ਇਸ ਵਾਰ, ਐਸਾ ਕਰਮ ਨਾ ਕੀਜੀਐ ਮੁੜ ਕੇ ਵਿੱਚ ਸੰਸਾਰ। ਜਬਰਾਈਲ ਪੁਕਾਰਦਾ ਰੇ ਪਾਪੀ ਕਿਉ ਰੋਤ, ਜੈਸਾ ਹੁਕਮ ਅਕਾਲ ਦਾ ਐਸੇ ਹੀ ਅਬ ਹੋਤ। ਤਿਰਗ ਜਨਮ ਸੰਸਾਰ ਮੇ ਪਾਪੀ ਮਨਮੁਖ ਲੋਗ, ਚਿੱਤਰ ਗੁਪਤ ਕਾ ਲੇਖ ਜਿਉ ਵੇ ਅਬ ਹੋਗ। ਵਕਤ ਗਿਆ ਵੇਲਾ ਗਿਆ ਅਬ ਕੁਛ ਨਾਹੀ ਹੋਗ, ਪਾਪੀ ਪਾਪ ਕਮਾਣਿਆ ਰਹੇ ਹਮੇਸ਼ਾ ਸੋਗ। ਜੈਸਾ ਰੰਗ ਚੜਾ ਲਿਆ ਤੈਸਾ ਹੀ ਚਮਕਾਰ, ਧਰਮੀ ਮਿਲਨ ਵਡਿਆਈਆਂ ਪਾਪੀ ਮਿਲੇ ਤਰਕਾਰ। ਗਿਆਨ ਪਕਾਰੀ ਸਰਬ ਕੋ ਲਵਰੀ ਸੰਗ ਜੋੜ, ਪੈਣੀ ਸਭ ਕੋ ਆਖਰੀ ਉਸ ਭਗਵਨ ਦੀ ਲੋੜ। ਮਿਥਿਆ ਸਭ ਸੰਸਾਰ ਹੈ, ਮਿਥਿਆ ਹਰ ਸ਼ਿੰਗਾਰ, ਮਿਥਿਆ ਮਾਤਾ ਪਿਤਾ ਧੀਆਂ ਪੁੱਤਰ ਨਾਰ। ਮਿਥਿਆ ਰਾਜ ਵਜ਼ੀਰੀਆਂ, ਮਿਥਿਆ ਸਰਬ ਪਿਆਰ, ਮਿਥਿਆ ਖਾਣਾ ਪਹਿਨਣਾ, ਮਿਥਿਆ ਰਿਸ਼ਤੇਦਾਰ। ਮਿਥਿਆ ਸੂਰਜ ਦੇਵਤਾ, ਮਿਥਿਆ ਸਭੇ ਤਾਰ, ਮਿਥਿਆ ਛਾਇਆ ਬਿਰਛ ਕੀ, ਮਿਥਿਆ ਪੱਥਰ ਪਾਤ। ਮਿਥਿਆ ਹੀ ਚੰਦ ਚਾਨਣੀ, ਮਿਥਿਆ ਏ ਦਿਨ ਰਾਤ, ਮਿਥਿਆ ਸਭੇ ਮੌਤਮਾ, ਮਿਥਿਆ ਸਭ ਗੁਲਜ਼ਾਰ। ਮਿਥਿਆ ਜੋਗੀ ਜੋਗ ਹੈ, ਹਰ ਹਰ ਏਕ ਸਤਾਰ, ਮਿਥਿਆ ਬਾਰਾ ਏਕੈ, ਸੱਚਾ ਸਤ ਕਰਤਾਰ। ਗਿਆਨ ਨਾਥ ਹਰਿ ਰੰਗਲਾ, ਜਿਸ ਮਨ ਕਰੇ ਨਿਵਾਸ। ਗੁੱਡੀ ਉਸਦੇ ਨਾਮ ਦੀ ਉੱਡੇ ਵਿੱਚ ਆਕਾਸ਼। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਬ੍ਰਹਮ ਗਿਆਨੀ ਸੰਤ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ।